ਵੀ ਦੁੱਖ ਕਿਹੜੇ ਦੁੱਖ ਨੇ? ਵੀ ਖੰਘ, ਜ਼ੁਕਾਮ, ਬੁਖਾਰ, ਇਹ ਦੁੱਖ ਕਦੀ ਗੱਲ ਇੱਦਾਂ ਨਹੀਂ ਹੁੰਦਾ। ਇਹ ਕੋਈ ਇਹ ਤਾਂ ਖਾਸ ਗੱਲ ਨਹੀਂ, ਤਾਂ ਆਉਂਦੇ ਹੀ ਰਹਿੰਦੇ ਨੇ। ਇਹ ਤਾਂ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ।
ਕੱਪੜੇ
ਇਹ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਤਾਂ ਤੇ ਫਿਰ ਉਹ ਸਾਰੇ ਦੁੱਖ ਚਲੇ ਜਾਂਦੇ ਨੇ। ਕਿਹੜੇ? ਅੱਖਾਂ ਦਾ ਦੁੱਖ ਵੀ ਚਲਿਆ ਜਾਂਦਾ ਹੈ, ਆ ਦੁੱਖ ਕਿੰਨੇ, ਕੰਨਾਂ ਦਾ ਵੀ ਚਲਿਆ ਜਾਂਦਾ ਹੈ, ਜੀਭ ਦਾ ਵੀ ਚਲਿਆ ਜਾਂਦਾ ਹੈ, ਚਮੜੀ ਦਾ ਦੁੱਖ ਵੀ ਚਲਿਆ ਜਾਂਦਾ ਹੈ। ਸਾਰੇ ਵਿਕਾਰ ਬਾਸ਼ਨਾਵਾਂ ਦੇ ਦੁੱਖ ਸਭ ਚਲੇ ਜਾਂਦੇ ਆ। ਆ ਦੁੱਖ ਜਿਵੇਂ ਅੱਖਾਂ ਦਾ ਦੁੱਖ ਹੈ ਨਾ, ਅੱਖਾਂ ਦਾ ਦੁੱਖ ਵੀ ਤੇਰੀਆਂ ਅੱਖਾਂ ਹੀ ਨਹੀਂ ਠੀਕ, ਕਿੱਡਾ ਦੁੱਖ ਲੱਗਿਆ ਅੱਖਾਂ ਨੂੰ। ਕੱਲ੍ਹ ਗੱਲ ਹੋ ਗਈ ਸੀ, ਇਹ ਅੱਖਾਂ ਦੇ ਦੁੱਖ ਕਰਕੇ ਕਿੰਨਾ ਕੁਛ ਚੱਲਦਾ, ਕਿੰਨਾ ਲੱਚਰਵਾਦ, ਕਿੰਨੀਆਂ ਗੰਦੀਆਂ ਪਿਕਚਰਾਂ, ਅੱਧ ਨੰਗੇ ਨਾਚ, ਕਿੰਨਾ ਸਾਰਾ ਅੱਖਾਂ ਦਾ ਹੀ ਬਿਮਾਰੀ ਹੈ ਨਾ ਸਾਰੀ। ਹਾਂਜੀ, ਸੋ ਇਹ ਦੁੱਖ ਲੱਗਿਆ ਅੱਖਾਂ ਨੂੰ। ਸੋ ਜਦੋਂ ਗੁਰਬਾਣੀ ਨਾਲ ਜੁੜਦੇ ਹਾਂ, ਮਾਲਕ ਦੀ ਯਾਦ ਨਾਲ ਜੁੜਦੇ ਹਾਂ, ਇਹ ਦੁੱਖ ਚਲਿਆ ਗਿਆ। ਬਹੁਤ ਵੱਡਾ ਦੁੱਖ ਹੈ ਅੱਖਾਂ ਦਾ, ਦ੍ਰਿਸ਼ਟੀ ਰੋਗ, ਬਕਾਰੀ ਦ੍ਰਿਸ਼ਟੀ ਜਾਂ ਦੇਖ ਦੇਖ ਕੇ ਮਰਨਾ। ਹੁਣ ਕਿਸੇ ਡਾਕਟਰ ਨੂੰ ਪੁੱਛੋ ਤੁਸੀਂ ਅੱਖਾਂ ਵਾਲੇ ਨੂੰ ਵੀ ਹੈ ਇਸ ਬਿਮਾਰੀ ਦਾ ਇਲਾਜ? ਨਹੀਂ। ਆਹ ਜਿਹੜਾ ਦੁੱਖ ਲੱਗਿਆ, ਜੇ ਕੋਈ ਵਾਰੀ ਲੱਗ ਗਿਆ ਵੀ ਅੱਖਾਂ 'ਚ ਕਾਲਾ ਮੋਤੀਆ, ਚਿੱਟਾ ਮੋਤੀਆ ਜਾਂ ਇੱਦਾਂ ਦਾ ਕੋਈ ਵੀ ਤਕਲੀਫ ਹੋ ਗਈ, ਉੱਕਰੇ ਪੈ ਗਏ ਲਾਲੀ, ਉਹਦੇ ਵਾਸਤੇ ਅੱਖਾਂ ਦਾ ਡਾਕਟਰ ਵੱਖਰਾ ਹੈ। ਬੋਲੋ ਸਤਨਾਮ। ਹਾਂਜੀ, ਰਲਗੱਡ ਨਾ ਕਰੋ। ਇੱਕ ਅੱਖਾਂ ਦਾ ਇਹ ਦੁੱਖ ਹੈ, ਅੱਖਾਂ ਬਿਮਾਰ ਨੇ। ਬਿਮਾਰ ਅੱਖਾਂ ਕੀ ਕਰਦੀਆਂ? ਕਦੇ ਕਿਸੇ ਦੀ ਕੋਠੀ ਦੇਖ ਕੇ ਮਰਦਾ ਹੈ, ਕਦੇ ਕਿਸੇ ਦੀ ਕਾਰ ਦੇਖ ਕੇ ਮਰਦਾ ਹੈ, ਕਦੇ ਕਿਸੇ ਦਾ ਕਾਰੋਬਾਰ ਦੇਖ ਕੇ ਮਰਦਾ ਹੈ, ਕਦੇ ਕਿਸੇ ਦਾ ਰੂਪ ਦੇਖ ਕੇ ਮਰਦਾ ਹੈ, ਕਦੇ ਕਿਸੇ ਦੀ ਤਰੱਕੀ ਦੇਖ ਕੇ ਮਰਦਾ ਹੈ। ਇਹੋ ਜਿਹੀ ਅੱਖਾਂ ਨੂੰ ਬਿਮਾਰੀ ਲੱਗੀ ਹੈ, ਦੇਖ ਦੇਖ ਹੀ ਮਰੀ ਜਾਂਦਾ ਹੈ। ਬੋਲੋ ਸਤਨਾਮ। ਹੁਣ ਦੱਸੋ ਇਸ ਬਿਮਾਰੀ ਦਾ ਇਲਾਜ ਹੈ ਕਿਸੇ ਕੋਲੇ? ਬਾਹਰਲੇ ਡਾਕਟਰ, ਇਹ ਇਹ ਬਿਮਾਰੀ ਦਾ ਇਲਾਜ ਮੇਰੇ ਸਤਿਗੁਰ ਵੈਦ ਕੋਲ ਹੀ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਦੋਨੇ ਗੱਲਾਂ ਦਾ ਫਰਕ ਸਮਝ ਗਏ ਨਾ? ਆਹ ਦੁੱਖ ਅੱਖਾਂ ਦਾ ਖਤਰਨਾਕ ਹੈ, ਅੱਖਾਂ ਦਾ ਖਤਰਨਾਕ ਦੁੱਖ ਹੈ ਇਹ, ਜਿਹੜਾ ਦੇਖ ਦੇਖ ਮਰਦਾ ਹੈ, ਜਿਉਂਦਾ ਨਹੀਂ ਮਰਦਾ ਹੈ। ਤੇ ਅੱਖਾਂ ਨੂੰ ਜਾਂ ਫਿਰ ਅੱਖਾਂ ਨੂੰ ਚਸਕਾ ਲੱਗ ਗਿਆ, ਬਿਮਾਰੀ ਲੱਗ ਗਈ, ਜਿਹਦੇ ਤਹਿਤ ਪਤਾ ਨਹੀਂ ਕਿੰਨੇ ਨਾਚ ਹੈ ਹੋਰ ਬੜੇ ਬੜਾ ਕੁਛ ਚੱਲਦਾ ਹੈ। ਸੋ ਕੰਨਾਂ ਦਾ ਦੁੱਖ ਹੈ, ਸਮਝ ਗਏ ਤੁਸੀਂ? ਬਸ ਹੁਣ ਕੰਨਾਂ ਨੂੰ ਦੁੱਖ ਲੱਗ ਗਿਆ ਲੱਚਰਵਾਦ ਸੁਣਨ ਦਾ, ਜੀਭ ਨੂੰ ਦੁੱਖ ਲੱਗ ਗਿਆ ਰਸਾਂ ਦਾ। ਇੱਕ ਤਾਂ ਲੋੜ ਮੁਤਾਬਕ ਆਪਾਂ ਛਕਦੇ ਹਾਂ, ਕੱਲ੍ਹ ਗੱਲ ਹੋ ਗਈ ਸੀ, ਛਕਣ ਵੇਲੇ ਕੁਝ ਟੇਸਟ ਵੀ ਚਾਹੀਦਾ, ਵੱਖਰਾ ਵਿਸ਼ਾ ਹੈ। ਹਾਂਜੀ, ਇੱਕ ਹੁੰਦਾ ਸਿਰਫ ਚਸਕਾ, ਚਸਕੇ ਦੇ ਵਿੱਚ ਐਵੇਂ ਲੋੜ ਤੋਂ ਵੱਧ ਖਾਈ ਜਾਣਾ, ਉਹ ਖੁਆਰੀ ਹੈ ਸਾਰੀ। ਕਿੰਨੇ ਦੁੱਖ ਲੱਗੇ ਐ ਜੀਭ ਨੂੰ, ਜਿਹੜਾ ਰਸ ਦਾ ਰੋਗ ਲੱਗਿਆ, ਇਸ ਰਸ ਕਰਕੇ ਕਿੰਨੇ ਦੁੱਖ ਲੱਗੇ ਐ। ਵੱਧ ਖਾਈ ਜਾਂਦੇ, over eating, junk food ਆ, ਫਾਸਟ ਫੂਡ ਆ, ਫਲਾਨਾ ਸਵਾਦ ਆ, ਫਲਾਨੀ ਵੈਰਾਈਟੀ ਆ, ਧਮਕੀ ਵੈਰਾਈਟੀ ਆ, ਕੋਲਡ ਡਰਿੰਕ, ਜਿਹਦੇ ਤੱਤ ਜਿਹਦੇ ਕੁਛ ਵੀ ਨਹੀਂ, ਸਿਰਫ ਜੀਭ ਦਾ ਸਵਾਦ ਹੈ। ਕਿੰਨੇ ਦੁੱਖ, ਕਿੰਨੇ ਰੋਗ ਅੱਜ ਲੱਗ ਰਹੇ ਐ ਵੱਧ ਖਾਣ ਦੇ ਨਾਲ। ਇਹੋ ਜਿਹਾ ਰੋਗ ਲੱਗ ਗਿਆ ਜੀਭ ਨੂੰ, ਨਾ ਡਾਕਟਰ ਦੀ ਗੱਲ ਸੁਣਦੇ ਆ ਬਹੁਤੇ ਲੋਕ ਤੇ ਨਾ ਜੀਭ ਆਪਣੇ ਹੀ ਪੇਟ ਦੀ ਗੱਲ ਸੁਣਦੀ ਹੈ। ਬਹੁਤ ਥਾਂ ਤੇ ਕਿਹਾ ਨਾ ਇਹ ਦੁੱਖ ਹੈ। ਇੰਨੀ ਮਸਤ ਹੈ ਰਸਨਾ, ਰਸ ਦੇ ਵਿੱਚ, ਸਵਾਦ ਦੇ ਵਿੱਚ, ਚਸਕੇ ਦੇ ਵਿੱਚ ਕਿ ਆਪਣਾ ਹੀ ਪੇਟ ਕਹਿ ਲਓ ਦੁਹਾਈਆਂ ਪਾ ਰਿਹਾ ਪੇਟ। ਪੇਟ ਕਹੀ ਜਾਂਦਾ ਜੀਭ ਨੂੰ ਬਸ ਕਰ, ਬਸ ਕਰ, ਬਸ ਕਰ। ਜੀਭ ਕਹੀ ਜਾਂਦੇ ਚੁੱਪ ਕਰ, ਚੁੱਪ ਕਰ, ਸਵਾਦ ਬਹੁਤ ਹੈ। ਬੋਲੋ ਸਤਨਾਮ। ਜਿਹਦੀ ਜੀਭ ਢਿੱਡ ਦੀ ਗੱਲ ਨਾ ਸੁਣੇ, ਛੋਟਾ ਦੁੱਖ ਹੈ ਕਿਤੇ? ਬੋਲੋ ਇਹ ਇਹ ਦੁੱਖ ਛੋਟੇ ਨਹੀਂ ਜੀ, ਇਹ ਵੱਡੀਆਂ ਬਿਮਾਰੀਆਂ। ਹਾਂ, ਇਹ ਰਸ ਫਿਰ ਬਾਣੀ ਚੱਕਦੀ ਹੈ ਵੀ ਇਹ ਰਸਨਾ ਤੂੰ ਅਣਰਸ ਰਾਹ ਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਤੱਕ ਤੈ ਜਿੱਚਰ ਹਰ ਰਸ ਪੱਲੇ ਨਾ ਪਾਏ, ਹਰ ਰਸ ਪਾਏ ਪੱਲੇ ਪੀਐ ਹਰ ਰਸ, ਬਹੁ ਨਾ ਤ੍ਰਿਸ਼ਨਾ ਲਾਗੈ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਸਾਏ, ਕਹੈ ਨਾਨਕ ਹੋਰ ਅਨਰਸ ਸਭ ਬਿਸਰੇ, ਜਾਂ ਹਰ ਵਸੈ ਮਨ ਆਏ। ਮੇਰੇ ਸਤਿਗੁਰ ਨੇ ਇਹ ਜੀਭ ਦਾ ਦੁੱਖ ਵੀ ਦੂਰ ਕਰਤਾ, ਆ ਕੰਨ ਤੋਂ ਵੀ, ਕੰਨ ਦਾ ਦੁੱਖ ਵੀ ਦੂਰ ਚੱਕਤਾ, ਅੱਖਾਂ ਦਾ ਦੁੱਖ ਵੀ ਦੂਰ ਹੋ ਗਿਆ, ਚਮੜੀ ਦਾ ਦੁੱਖ ਵੀ ਖਤਮ ਹੋ ਗਿਆ। ਚਮੜੀ ਸਪਰਸ਼, ਟੱਚ, ਸਪਸ਼ਟ ਹੈ ਗੱਲ। ਸੋ ਇਦਾਂ ਇਹ ਦੁੱਖ ਨੇ ਭਾਈ ਵੱਡੇ ਵੱਡੇ ਚਲੇ ਜਾਂਦੇ ਨੇ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ। ਬਾਣੀ ਦੀ ਵਿਆਖਿਆ ਬਾਣੀ ਮੁਤਾਬਕ ਹੁੰਦੀ ਹੈ। ਇਹ ਤ੍ਰਿਸ਼ਨਾ ਵੱਡਾ ਰੋਗ ਹੈ। ਇਹ ਤ੍ਰਿਸ਼ਨਾ ਦੇ ਕਾਰਨ ਹੀ ਕਿੰਨੀ ਦੁਖੀ ਹੈ ਦੁਨੀਆ। ਇਹ ਤ੍ਰਿਸ਼ਨਾ ਰੋਗ ਇੱਕ ਨੂੰ ਲੱਗਿਆ ਤੇ ਉਹਨੇ ਕਿੰਨੀ ਦੁਨੀਆ ਦੁਖੀ ਕੀਤੀ, ਕਿਉਂਕਿ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ, ਇਹਦੇ ਕਰਮ ਦਾ ਅਸਰ ਬਾਕੀ ਸਮਾਜ ਤੇ ਵੀ ਪੈਂਦਾ ਹੈ। ਹੁਣ ਤ੍ਰਿਸ਼ਨਾ ਦਾ ਰੋਗ ਲੱਗਿਆ ਸਮਝ ਕੇ ਕੀ ਕਰਦਾ ਹੈ? ਮਿਲਾਵਟਖੋਰੀ ਕਰਦਾ ਹੈ। ਉਹ ਮਿਲਾਵਟਖੋਰੀ ਨੇ ਕਿੰਨਿਆਂ ਦੀ ਸਿਹਤ ਖਰਾਬ ਕਰਤੀ। ਦੁੱਖ ਛੋਟਾ ਕਿੱਥੇ? ਮਿਲਾਵਟਖੋਰੀ ਛੋਟਾ ਦੁੱਖ ਹੈ? ਬੋਲੋ ਫੇਰ ਗੱਡੀ। ਰਿਸ਼ਵਤਖੋਰੀ ਛੋਟਾ ਦੁੱਖ ਹੈ? ਡਰੱਗ ਦੇ ਧੰਦੇ ਛੋਟਾ ਦੁੱਖ ਹੈ? ਛਲ ਕਪਟ ਠੱਗੀਆਂ ਚੋਰੀਆਂ ਕਿੱਡੇ ਜਾਲ ਦੇਖੋ। ਸੋ ਇਹ ਨੇ ਦੁੱਖ, ਇਹ ਤ੍ਰਿਸ਼ਨਾ ਵੱਡਾ ਰੋਗ ਹੈ। ਇਹ ਇਦਾਂ ਦੇ ਦੁੱਖ ਚਲੇ ਜਾਂਦੇ ਆ ਸਭ। ਸੋ ਕਿਤੇ gurbani ਵਿੱਚ ਇਦਾਂ ਲਿਖਿਆ ਵੀ ਵੱਡੇ ਵੱਡੇ ਜੋ ਦੀਸੇ ਲੋਕ ਤਿੰਨ ਕੋ ਵਿਆਪੈ ਚਿੰਤਾ ਰੋਗ। ਇਹ ਰੋਗ ਵੱਡਾ ਹੈ।
ਸੋ ਕਿਤੇ ਆਲਸ ਰੋਗ ਲਿਖਿਆ, ਆਲਸ ਇਹ ਵੀ ਰੋਗ ਹੈ ਬਹੁਤ। ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਓ। ਚਲੋ ਹੁਣ ਜ਼ਿਆਦਾ ਟਾਈਮ ਨਹੀਂ, ਹਰ ਰੋਗ ਦਾ ਬਾਣੀ ਚ ਨਾਂ ਲਿਖਿਆ। ਜਾਤੀਵਾਦ ਬਹੁਤ ਵੱਡਾ ਰੋਗ ਹੈ। ਜਾਤੀਵਾਦ, ਜਿਹੜੇ ਸਿਰਫ ਜਾਤ ਕਰਕੇ ਇੱਕ ਦੂਜੇ ਤੋਂ ਸੂ ਕਰਦੇ ਐ, ਕਿੱਡਾ ਰੋਗ ਹੈ ਮਨੁੱਖ ਨੂੰ ਲੱਗਿਆ। ਇਹ ਗਲਾਨ ਕਿੱਥੇ ਜਾਂਦੀ ਹੈ? ਗਈ ਗਲਾਨ ਸਾਧ ਕੈ ਸੰਗ। ਗੁਰੂ ਦੀ ਸੰਗਤ ਕਰਦੇ ਆ ਇਹ ਜਾਤੀਵਾਦ ਦੀ ਗਲਾਨ ਵੀ ਚਲੀ ਗਈ। ਕਿੱਡੀ ਵੱਡੀ ਗੱਲ ਹੈ। ਸੋ ਇਹ ਤਾਂ ਕਿੰਨੇ ਕੁ ਗਿਣਾਵਾਂ, ਕਹਿਣ ਦਾ ਭਾਵ ਆ। ਸੋ ਰਹੋ ਵਿਚਾਰ।